ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab Sarkar ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਇਸ ਸਮੇਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਭਗਵੰਤ ਸਰਕਾਰ ਵੱਲੋਂ ਇੱਕ VIP tent city ਬਣਾਈ ਗਈ ਹੈ। ਦੇ 350 ਸਾਲ ਤੇ ਇਸ ਸਮੇਂ ਜਿੱਥੇ ਅਸੀਂ ਖੜੇ ਹਾਂ ਉਹ ਹੈ ਭਾਈ ਮਤੀ ਦਾਸ ਜੀ tent city, ਜਿਹੜੇ ਕਿ ਅਸੀਂ ਇਸ ਸਮੇਂ ਜਿੱਥੇ ਪੂਰੇ ਦੇਸ਼ ਦੇ ਜਿਹੜੇ VIP ਨੇ ਉਹ ਆਣਗੇ, ਉਹਨਾਂ ਦਾ ਰਹਿਣ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਉਹ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ। ਉਹ ਪਹਿਲਾਂ ਇਹ ਅਸੀਂ ਆਮ ਆਦਮੀ ਕਲੀਨਿਕ ਬਣਾਇਆ ਹੋਇਆ ਹੈ ਲਗਾਤਾਰ, ਜਿਹੜਾ ਤੁਸੀਂ ਆਪਾਂ ਦਿਖਾ ਰਹੇ ਹਾਂ। ਇਹ ਵੀਲ ਚੇਅਰ ਵੀ ਹੈ ਇੱਥੇ ਮੌਜੂਦ ਤੇ ਹਰ ਤਰ੍ਹਾਂ ਦੀ ਜਿਹੜੀ ਕਹਿ ਸਕਦੇ ਹੋ ਕਿ ਸੁਵਿਧਾ ਆ ਉਹ ਇਸ tent city ਦੇ ਵਿੱਚ ਮਿਲੇਗੀ ਜਿਹੜੇ ਲੋਕ ਆਣਗੇ। ਤੇ ਖਾਸ ਕਰ ਜ਼ਿਆਦਾਤਰ ਇੱਥੇ ਇਹ ਦੇਖਿਆ ਜਾ ਰਿਹਾ ਹੈ ਕਿ VIP ਜਿਹੜੇ ਆਣਗੇ ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ। ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਹੈ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ ਉਹ ਬਣਾਇਆ ਹੋਇਆ। ਦੇਖੋ ਤੁਸੀਂ 7 ਨੰਬਰ ਟੈਂਟ, 6 ਨੰਬਰ, 5 ਨੰਬਰ, 4 ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਬਣੇ ਹੋਏ ਆ ਟੈਂਟ, ਉਹ ਸਾਰੇ ਇੱਥੇ ਬਣੇ ਹੋਏ ਨੇ। ਖਾਲਸਾ ਦੀ ਧਰਤੀ sri anandpur sahib ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਇਸ ਸਮੇਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਭਗਵੰਤ ਸਰਕਾਰ ਵੱਲੋਂ ਇੱਕ VIP tent city ਬਣਾਈ ਗਈ ਹੈ। ਤੁਸੀਂ ਪਹਿਲਾਂ ਤਾਂ ਇਸ ਸਾਈਡ ਦੇਖੋ, ਲਿਖਿਆ ਹੋਇਆ ਹੈ ਸ਼ਹਾਦਤ ਦੇ 350 ਸਾਲ ਤੇ ਇਸ ਸਮੇਂ ਜਿੱਥੇ ਅਸੀਂ ਖੜੇ ਹਾਂ ਉਹ ਹੈ ਭਾਈ ਮਤੀ ਦਾਸ ਜੀ tent city, ਜਿਹੜੇ ਕਿ ਅਸੀਂ ਇਸ ਸਮੇਂ ਜਿੱਥੇ ਪੂਰੇ ਦੇਸ਼ ਦੇ ਜਿਹੜੇ VIP ਨੇ ਉਹ ਆਣਗੇ, ਉਹਨਾਂ ਦਾ ਰਹਿਣ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਉਹ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ। ਉਹ ਪਹਿਲਾਂ ਤੁਹਾਨੂੰ ਇਸ ਸਾਈਡ ਤੋਂ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਚੈਕਿੰਗ ਚੱਲ ਰਹੀ ਹੈ ਪ੍ਰੋਪਰ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਹਰ ਤਰ੍ਹਾਂ ਦੀ ਚੈਕਿੰਗ ਕਰ ਰਹੇ ਨੇ। ਇੱਥੇ ਜਦੋਂ ਆਪਾਂ ਇਸ ਸਾਈਡ ਤੋਂ ਐਂਟਰੀ ਕਰਦੇ ਹਾਂ ਤੇ ਤੁਹਾਡੇ ਆਮ ਆਦਮੀ ਕਲੀਨਿਕ ਪਹਿਲਾਂ ਇੱਥੇ ਬਣਿਆ ਹੋਇਆ। ਤੁਸੀਂ ਆ ਵੇਖੋ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਦਿੱਕਤ ਆਉਂਦੀ ਹੈ ਤਾਂ ਇੱਥੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਮੌਜੂਦ ਹੈ। ਡਾਕਟਰ ਸਾਹਿਬਾਨ ਸਾਰੇ ਬੈਠੇ ਹੋਏ ਨੇ ਦਵਾਈਆਂ ਲੈ ਕੇ। ਸਰ, ਕਿਹੜੀ ਕਿਹੜੀ ਚੀਜ਼ ਦੀ ਸਪੈਸ਼ਲਾਈਜ਼ ਇੱਥੇ?
ਸਾਰਾ ਕੁਛ ਹੈ। ਤੇ ਅਗਰ ਕਿਸੇ ਨੂੰ ਐਮਰਜੈਂਸੀ ਕੋਈ ਆ ਜਾਂਦੀ ਹੈ ਤਾਂ ਉਹਦੇ ਵਾਸਤੇ ਸਾਡੇ ਕੋਲ ਅਰੇਂਜਮੈਂਟ ਹੈਗਾ ਐਂਬੂਲੈਂਸ।
ਐਂਬੂਲੈਂਸ ਤੇ ਵੀਲ ਚੇਅਰ ਵਗੈਰਾ ਵੀ ਹੈ ਅਵੇਲੇਬਲ ਇੱਥੇ?
ਸਾਰਾ ਕੁਛ, ਸਾਰਾ ਕੁਛ, ਸਾਰਾ ਕੁਛ ਆਲਮੋਸਟ।
ਠੀਕ ਹੈ। ਸੋ ਇਹ ਅਸੀਂ ਆਮ ਆਦਮੀ ਕਲੀਨਿਕ ਬਣਾਇਆ ਹੋਇਆ ਹੈ ਲਗਾਤਾਰ, ਜਿਹੜਾ ਤੁਸੀਂ ਆਪਾਂ ਦਿਖਾ ਰਹੇ ਹਾਂ। ਇਹ ਵੀਲ ਚੇਅਰ ਵੀ ਹੈ ਇੱਥੇ ਮੌਜੂਦ ਤੇ ਹਰ ਤਰ੍ਹਾਂ ਦੀ ਜਿਹੜੀ ਕਹਿ ਸਕਦੇ ਹੋ ਕਿ ਸੁਵਿਧਾ ਆ, ਉਹ ਇਸ tent city ਦੇ ਵਿੱਚ ਮਿਲੇਗੀ ਜਿਹੜੇ ਲੋਕ ਆਣਗੇ। ਤੇ ਖਾਸ ਕਰ ਜ਼ਿਆਦਾਤਰ ਇੱਥੇ ਇਹ ਦੇਖਿਆ ਜਾ ਰਿਹਾ ਹੈ ਕਿ VIP ਜਿਹੜੇ ਆਣਗੇ, ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ।
ਮੈਂ ਤੈਨੂੰ ਕਿਵੇਂ ਦੱਸਾਂ, ਦੱਸ।
ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ, ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਇਆ ਹੋਇਆ। ਦੇਖੋ ਤੁਸੀਂ, 7 ਨੰਬਰ ਟੈਂਟ, 6 ਨੰਬਰ, 5 ਨੰਬਰ, 4 ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਬਣੇ ਹੋਏ ਆ ਟੈਂਟ, ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਇਹ ਟੈਂਟ ਰੂਮ ਹੈ ਤੇ ਕਿਵੇਂ ਦੀ ਅੰਦਰ ਦੀ ਜਿਹੜੀ ਸਹੂਲਤ ਹੈਗੀ ਆ। ਉਹ ਜਿਵੇਂ ਤੁਸੀਂ ਇਸ ਤਰ੍ਹਾਂ ਆਪਾਂ ਐਂਟਰ ਹੁੰਨੇ ਆ ਇਹ ਟੈਂਟ ਦੇ ਅੰਦਰ, ਤੁਸੀਂ ਵੇਖੋ ਅਸੀਂ ਐਂਟਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਲੌਂਜ ਟਾਈਪ ਏਰੀਆ ਬਣਿਆ ਹੋਇਆ, ਸੋਫਾ ਸੈੱਟ ਇੱਥੇ ਰੱਖਿਆ ਹੈ, ਜਿੱਦੇ ਕਿਸੇ ਨੇ ਮਿਲਣਾ ਹੈ, ਜੇ ਕਿਸੇ VIP ਨੂੰ ਕੋਈ ਮਿਲਣ ਆ ਰਿਹਾ ਹੈ ਤੇ ਉਹ ਇੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰ ਸਕਦਾ ਹੈ। ਕੋਈ ਜਿਵੇਂ ਸੀਐਮਸ ਆ ਰਹੇ ਨੇ, ਪੂਰੇ ਦੇਸ਼ ਦੇ ਵੱਖਰੇ ਵੱਖਰੇ ਮੁੱਖ ਮੰਤਰੀ ਆ ਰਹੇ ਨੇ, ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ। ਜਿਵੇਂ ਇਹ ਹੋ ਗਿਆ, ਸੋਫਾ ਸੈੱਟ ਵਗੈਰਾ ਲੱਗਾ। ਉਹ ਤੋਂ ਥੋੜਾ ਜਿਹਾ ਅੰਦਰ ਆ ਜਾਂਦੇ ਆ, ਇੱਥੇ ਤੁਹਾਨੂੰ ਦੋ ਡਬਲ ਬੈੱਡ ਦੇਖਣ ਨੂੰ ਮਿਲਣਗੇ। ਇਹ ਦੋ ਡਬਲ ਬੈੱਡ ਲੱਗੇ ਹੋਏ ਨੇ, ਨਾਲ ਅਲਮੀਰਾ ਲੱਗੀ ਹੋਈ ਹੈ ਕਿ ਜਿੰਨੇ ਆਪਣਾ ਕੋਈ ਸਮਾਨ ਵਗੈਰਾ ਰੱਖਣਾ ਹੈ, ਤੁਸੀਂ ਇਹ ਵੇਖ ਸਕਦੇ ਹੈਗੇ ਹੋ। ਤੇ then ਇੱਧਰ ਹੀ ਇੱਕ ਸਟੱਡੀ ਟੇਬਲ ਤੇ ਨਾਲ ਦੋ ਚਾਰ ਚੇਅਰ ਤੇ ਇਹ ਸਾਈਡ ਦੇ ਉੱਤੇ ਵਾਸ਼ਰੂਮ ਬਣਾਇਆ ਗਿਆ ਹੈ। ਯਾਨੀ ਕਿ ਤੁਸੀਂ ਪੂਰਾ ਦੇਖ ਸਕਦੇ ਹੈਗੇ ਇੱਕ ਪ੍ਰੋਪਰ ਜਿਹੜੀ ਕਹਿ ਲਓ ਕਿ ਇੱਕ ਘਰ ਵਾਲਾ ਫੀਲ ਜਾਂ ਇੱਕ ਵਧੀਆ ਹੋਟਲ ਨਾਲੋਂ ਵਧੀਆ ਜਿਹੜਾ tent city ਵਾਲਾ ਫੀਲ ਹੈ ਜਿਹੜਾ, ਉਹ ਭਗਵੰਤ ਸਰਕਾਰ ਨੇ ਸੁਵਿਧਾ, ਤੁਸੀਂ ਕਹੋ ਸੁਵਿਧਾ ਦਿੱਤੀ ਹੈ ਜਿਹੜੇ ਲੋਕਾਂ ਨੇ, ਜਿਹੜੇ VIPs ਨੇ ਪੂਰੇ ਦੇਸ਼ ਤੋਂ 350 ਸਾਲਾਂ ਦੇ ਵਿੱਚ ਨਤਮਸਤਕ ਹੋਣ ਲਈ sri Anandpur Sahib ਆਉਣਾ ਹੈ, ਉਹਨਾਂ ਦੇ ਲਈ ਇਹ ਸਾਰੀ ਸੁਵਿਧਾ ਦਿੱਤੀ ਗਈ ਹੈ। ਖਾਲਸਾ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਇਸ ਸਮੇਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਭਗਵੰਤ ਸਰਕਾਰ ਵੱਲੋਂ ਇੱਕ VIP tent city ਬਣਾਈ ਗਈ ਹੈ। ਤੁਸੀਂ ਪਹਿਲਾਂ ਤਾਂ ਇਸ ਸਾਈਡ ਦੇਖੋ, ਲਿਖਿਆ ਹੋਇਆ ਹੈ ਸ਼ਹਾਦਤ ਦੇ 350 ਸਾਲ। ਤੇ ਇਸ ਸਮੇਂ ਜਿੱਥੇ ਅਸੀਂ ਖੜੇ ਹਾਂ, ਉਹ ਹੈ ਭਾਈ ਮਤੀ ਦਾਸ ਜੀ tent city, ਜਿਹੜੇ ਕਿ ਅਸੀਂ ਇਸ ਸਮੇਂ ਜਿੱਥੇ ਪੂਰੇ ਦੇਸ਼ ਦੇ ਜਿਹੜੇ VIP ਨੇ ਉਹ ਆਣਗੇ, ਉਹਨਾਂ ਦਾ ਰਹਿਣ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਉਹ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ। ਉਹ ਪਹਿਲਾਂ ਤੁਹਾਨੂੰ ਇਸ ਸਾਈਡ ਤੋਂ ਦਿਖਾਉਂਦੇ ਹਾਂ, ਤੁਸੀਂ ਵੇਖੋ ਚੈਕਿੰਗ ਚੱਲ ਰਹੀ ਹੈ ਪ੍ਰੋਪਰ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਹਰ ਤਰ੍ਹਾਂ ਦੀ ਚੈਕਿੰਗ ਕਰ ਰਹੇ ਨੇ। ਇੱਥੇ ਜਦੋਂ ਆਪਾਂ ਇਸ ਸਾਈਡ ਤੋਂ ਐਂਟਰੀ ਕਰਦੇ ਹਾਂ ਤੇ ਤੁਹਾਡੇ ਆਮ ਆਦਮੀ ਕਲੀਨਿਕ ਪਹਿਲਾਂ ਇੱਥੇ ਬਣਿਆ ਹੋਇਆ। ਤੁਸੀਂ ਆ ਵੇਖੋ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਦਿੱਕਤ ਆਉਂਦੀ ਹੈ ਤਾਂ ਇੱਥੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਮੌਜੂਦ ਹੈ। ਡਾਕਟਰ ਸਾਹਿਬਾਨ ਸਾਰੇ ਬੈਠੇ ਹੋਏ ਨੇ ਦਵਾਈਆਂ ਲੈ ਕੇ। ਸਰ, ਕਿਹੜੀ ਕਿਹੜੀ ਚੀਜ਼ ਦੀ ਸਪੈਸ਼ਲਾਈਜ਼ ਇੱਥੇ?
ਆਲਮੋਸਟ ਦੇਸੀ ਟ੍ਰੀਟਮੈਂਟ ਸਾਰਾ ਕੁਛ ਹੈ ਇੱਥੇ। ਅਗਰ ਕਿਸੇ ਨੂੰ ਐਮਰਜੈਂਸੀ ਕੋਈ ਆ ਜਾਂਦੀ ਹੈ ਤਾਂ ਉਹਦੇ ਵਾਸਤੇ ਸਾਡੇ ਕੋਲ ਅਰੇਂਜਮੈਂਟ ਹੈਗਾ ਐਂਬੂਲੈਂਸ ਦਾ।
ਐਂਬੂਲੈਂਸ ਤੇ ਵੀਲ ਚੇਅਰ ਵਗੈਰਾ ਵੀ ਹੈ ਅਵੇਲੇਬਲ ਇੱਥੇ?
ਸਾਰਾ ਕੁਛ, ਸਾਰਾ ਕੁਛ, ਸਾਰਾ ਕੁਛ ਆਲਮੋਸਟ।
ਠੀਕ। ਸੋ ਇਹ ਅਸੀਂ ਆਮ ਆਦਮੀ ਕਲੀਨਿਕ ਬਣਾਇਆ ਹੋਇਆ ਹੈ ਲਗਾਤਾਰ, ਜਿਹੜਾ ਤੁਸੀਂ ਆਪਾਂ ਦਿਖਾ ਰਹੇ ਹਾਂ। ਇਹ ਵੀਲ ਚੇਅਰ ਵੀ ਹੈ ਇੱਥੇ ਮੌਜੂਦ ਤੇ ਹਰ ਤਰ੍ਹਾਂ ਦੀ ਜਿਹੜੀ ਕਹਿ ਸਕਦੇ ਹੋ ਕਿ ਸੁਵਿਧਾ ਆ ਉਹ ਇਸ tent city ਦੇ ਵਿੱਚ ਮਿਲੇਗੀ ਜਿਹੜੇ ਲੋਕ ਆਣਗੇ। ਤੇ ਖਾਸ ਕਰ ਜ਼ਿਆਦਾਤਰ ਇੱਥੇ ਇਹ ਦੇਖਿਆ ਜਾ ਰਿਹਾ ਹੈ ਕਿ VIP ਜਿਹੜੇ ਆਣਗੇ ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਸੀਂ ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ।
ਕੀ ਮੈਂ ਤੈਨੂੰ ਕਿਵੇਂ ਦੱਸਾਂ, ਦੱਸ।
ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ। ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਇਆ ਹੋਇਆ। ਦੇਖੋ ਤੁਸੀਂ, 7 ਨੰਬਰ ਟੈਂਟ, 6 ਨੰਬਰ, 5 ਨੰਬਰ, 4 ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਬਣੇ ਹੋਏ ਆ ਟੈਂਟ, ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਇਹ ਟੈਂਟ ਰੂਮ ਹੈ ਤੇ ਕਿਵੇਂ ਦੀ ਅੰਦਰ ਦੀ ਜਿਹੜੀ ਸਹੂਲਤ ਹੈਗੀ ਆ। ਉਹ ਜਿਵੇਂ ਤੁਸੀਂ ਇਸ ਤਰ੍ਹਾਂ ਆਪਾਂ ਐਂਟਰ ਹੁੰਨੇ ਆ ਇਹ ਟੈਂਟ ਦੇ ਅੰਦਰ, ਤੁਸੀਂ ਵੇਖੋ ਅਸੀਂ ਐਂਟਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਲੌਂਜ ਟਾਈਪ ਏਰੀਆ ਬਣਿਆ ਹੋਇਆ, ਸੋਫਾ ਸੈੱਟ ਇੱਥੇ ਰੱਖਿਆ ਹੈ, ਜਿੱਦੇ ਕਿਸੇ ਨੇ ਮਿਲਣਾ ਹੈ, ਜੇ ਕਿਸੇ VIP ਨੂੰ ਕੋਈ ਮਿਲਣ ਆ ਰਿਹਾ ਹੈ ਤੇ ਉਹ ਇੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰ ਸਕਦਾ ਹੈ। ਕੋਈ ਜਿਵੇਂ ਸੀਐਮਸ ਆ ਰਹੇ ਨੇ, ਪੂਰੇ ਦੇਸ਼ ਦੇ ਵੱਖਰੇ ਵੱਖਰੇ ਮੁੱਖ ਮੰਤਰੀ ਆ ਰਹੇ ਨੇ, ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ। ਜਿਵੇਂ ਇਹ ਹੋ ਗਿਆ ਸੋਫਾ ਸੈੱਟ ਵਗੈਰਾ ਲੱਗਾ। ਉਹ ਤੋਂ ਥੋੜਾ ਜਿਹਾ ਅੰਦਰ ਆ ਜਾਂਦੇ ਆ, ਇੱਥੇ ਤੁਹਾਨੂੰ ਦੋ ਡਬਲ ਬੈੱਡ ਦੇਖਣ ਨੂੰ ਮਿਲਣਗੇ। ਇਹ ਦੋ ਡਬਲ ਬੈੱਡ ਲੱਗੇ ਹੋਏ ਨੇ, ਨਾਲ ਅਲਮੀਰਾ ਲੱਗੀ ਹੋਈ ਹੈ ਕਿ ਜਿੰਨੇ ਆਪਣਾ ਕੋਈ ਸਮਾਨ ਵਗੈਰਾ ਰੱਖਣਾ ਹੈ, ਤੁਸੀਂ ਇਹ ਵੇਖ ਸਕਦੇ ਹੈਗੇ ਹੋ। ਤੇ then ਇੱਧਰ ਹੀ ਇੱਕ ਸਟੱਡੀ ਟੇਬਲ ਤੇ ਨਾਲ ਦੋ ਚਾਰ ਚੇਅਰ ਤੇ ਇਹ ਸਾਈਡ ਦੇ ਉੱਤੇ ਵਾਸ਼ਰੂਮ ਬਣਾਇਆ ਗਿਆ ਹੈ। ਯਾਨੀ ਕਿ ਤੁਸੀਂ ਇਹ ਪੂਰਾ ਦੇਖ ਸਕਦੇ ਹੈਗੇ ਇੱਕ ਪ੍ਰੋਪਰ ਜਿਹੜੀ ਕਹਿ ਲਓ ਕਿ ਇੱਕ ਘਰ ਵਾਲਾ ਫੀਲ ਜਾਂ ਇੱਕ ਵਧੀਆ ਹੋਟਲ ਨਾਲੋਂ ਵਧੀਆ ਜਿਹੜਾ tent city ਵਾਲਾ ਫੀਲ ਹੈ ਜਿਹੜਾ ਉਹ ਭਗਵੰਤ ਸਰਕਾਰ ਨੇ ਸੁਵਿਧਾ, ਤੁਸੀਂ ਕਹੋਗੇ ਸੁਵਿਧਾ ਦਿੱਤੀ ਹੈ ਜਿਹੜੇ ਲੋਕਾਂ ਨੇ, ਜਿਹੜੇ VIPs ਨੇ ਪੂਰੇ ਦੇਸ਼ ਤੋਂ 350 ਸਾਲਾਂ ਦੇ ਵਿੱਚ ਨਤਮਸਤਕ ਹੋਣ ਲਈ sri anandpur sahib ਆਉਣਾ ਹੈ, ਉਹਨਾਂ ਦੇ ਲਈ ਇਹ ਸਾਰੀ ਸੁਵਿਧਾ ਦਿੱਤੀ ਗਈ ਹੈ।